ਇਹ ਬਾਰਡਰ ਬੈਲਟ ਦਾ ਵੱਡਾ ਸ਼ੋਅ ਮੈਚ ਹੈ, ਪਰ ਇਸੇ ਨੂੰ ਕਹਿੰਦੇ ਆ ਝਾਕਾ ਕਿਸੇ ਹੋਰ ਦਾ ਤੇ ਪਟਾਕਾ ਕਿਸੇ ਹੋਰ ਦਾ। ਬਈ ਚੰਦਰੇ ਕਾਜੇ ਨੇ ਛੱਡਿਆ ਕੀ ਹੈ ਜਿੱਥੋਂ ਨਹੀਂ ਫੜਿਆ, ਸਾਰਾ ਹੀ ਵਲੇਟ ਲਿਆ ਨੌਜਵਾਨ ਨੇ। ਬਈ ਜਿਨ੍ਹਾਂ ਜਿਨ੍ਹਾਂ ਨੂੰ ਜੱਫਾ ਵਧੀਆ ਲੱਗ ਰਿਹਾ, ਇੱਕ ਵਾਰੀ ਬਾਬਾ ਬਲਦੇਵ ਸਿੰਘ ਦੇ ਪੁੱਤਰ ਦੇ ਲਈ, ਆਪਣੇ ਪੇਂਡੂ ਦੇ ਲਈ, ਆਉਣ ਵਾਲੇ ਸਮੇਂ ਦੇ ਸੁਪਰਸਟਾਰ ਕਬੱਡੀ ਸਟਾਪਰ ਦੇ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਚੰਨ ਹੋਣਾਂ ਦਾ ਚੇਲਾ ਹੈ।
ਆਹ ਸਾਹਮਣੇ ਵੇਖਣਾ ਮੈਚ ਚੋਟੀ ਦਾ ਚੱਲਦਾ ਮੁੰਡਾ ਦਾ ਵੀਰ, ਵੇਖਣਾ ਪੰਮਾ ਤੇ ਮੁੰਡਾ ਫੇਰ ਫੇਰ ਮੇਲਾ ਬਣਾਉਣ ਲੱਗਿਆ, ਸਿਰੇ ਦਾ ਜੱਫਾ ਲਾਉਣ ਲੱਗੇ। ਜੇ ਜੱਫਾ ਲੱਗ ਗਿਆ ਤੇ ਮੇਲਾ ਬਣ ਜਾਣਾ, ਮੇਲਾ ਬਣ ਜਾਣਾ। ਮੁੰਡਾ ਮਸਤ ਕਰੀਏ, ਮੁੰਡਾ ਮੂਧੇ ਕਰੀ ਆ ਰਿਹਾ ਇਹਨੂੰ।
ਟੀਮ ਹੈ ਤੋਤਾ ਸਿੰਘ ਵਾਲੇ ਦੀ, ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੋਤਾ ਸਿੰਘ ਵਾਲਾ। ਉਸ ਟੀਮ ਦੇ ਨੰਬਰ ਨੇ 17 ਤੇ ਵਿਰੋਧੀ ਸਾਈਡ ਜਿਹੜੀ ਟੀਮ ਹੈ ਪਰਉਪਕਾਰੀ ਸਾਧੂ ਭਾਈ ਲੱਦਾ ਜੀ ਸਪੋਰਟਸ ਕਬੱਡੀ ਕਲੱਬ ਭਾਈ ਲੱਧੂ, ਉਸ ਟੀਮ ਦੇ ਨੰਬਰ ਨੇ 27 ਤੇ ਇੱਕ ਨੰਬਰ ਜਿਹੜਾ ਹੋਲਡ ਹੈ। 17 ਤੇ 27 ਦੀ ਟੱਕਰ ਹੈ। ਜਥੇਦਾਰ ਬਾਬਾ ਬਲਵਿੰਦਰ ਸਿੰਘ ਜੀ ਸਾਡੇ ਵਿਚਕਾਰ ਖੜੇ ਹੋਏ ਨੇ, ਜਿਨ੍ਹਾਂ ਨੇ ਆਖਿਆ ਦਰਸ਼ਕ ਭਰਾਵਾਂ ਦਾ ਬਹੁਤ ਵੱਡਾ ਇਕੱਠ ਹੈ। ਬੰਦਗੀ ਵਾਲੀ ਰੂਹ ਜਿਨ੍ਹਾਂ ਨੇ 20ਵੀਂ ਸਦੀ ਦੇ ਵਿੱਚ ਆਣ ਕੇ ਤੁਹਾਡੇ ਪਿੰਡ ਦੇ ਪਰਿਵਾਰਾਂ ਦੇ ਨਾਲ ਮਿਲ ਕੇ ਇਸ ਗੁਰੂ ਘਰ ਦੇ ਵਿੱਚ ਜਿਹੜੀ ਸੇਵਾ ਕਰਵਾਉਣੀ ਆਰੰਭ ਕਰਵਾਈ ਤੇ ਅੱਜ ਤੁਹਾਡੇ ਪਿਆਰ ਦੇ ਕਰਕੇ, ਤੁਹਾਡੇ ਸਾਥ ਦੇ ਨਾਲ ਆਏ ਸਾਲ ਜਗਤ ਗੁਰੂ ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਪਾਤਸ਼ਾਹ ਸਾਹਿਬ ਜੀ ਮਹਾਰਾਜ, ਉਹਨਾਂ ਦਾ ਪ੍ਰਕਾਸ਼ ਪੁਰਬ ਦਿਹਾੜਾ ਜਿਹੜਾ ਮਨਾਇਆ ਜਾਂਦਾ ਹੈ ਤੇ ਮਹਾਂਪੁਰਸ਼ ਬਾਬਾ ਜੋਗਾ ਸਿੰਘ ਸਾਹਿਬ ਜੀ, ਉਹਨਾਂ ਦੀ ਸਿਹਤ ਜਿਹੜੀ ਥੋੜੀ ਜਿਹੀ ਢਿੱਲੀ ਹੈ, ਪਰ ਜਿਹੜੀ ਸੰਗਤ ਹੁੰਦੀ ਹੈ ਰੱਬ ਦਾ ਰੂਪ ਹੁੰਦੀ ਹੈ, ਇਹਨਾਂ ਦੀ ਅਰਦਾਸ ਕਦੇ ਵਿਰਥੀ ਨਹੀਂ ਜਾਂਦੀ। ਸਾਡੀ ਇੱਕ ਬੇਨਤੀ ਹੈ, ਜਿੰਨੇ ਭਰਾ ਇੱਥੇ ਖੜੇ ਹੈ, ਮਹਾਂਪੁਰਸ਼ਾਂ ਦੀ ਚੜ੍ਹਦੀ ਕਲਾ ਦੇ ਲਈ ਆਪਾਂ ਜੈਕਾਰਾ ਲਾਉਣਾ ਹੈ। ਸਾਰੀ ਸੰਗਤ ਨੇ ਜੈਕਾਰੇ ਦਾ ਜਵਾਬ ਜਿਹੜਾ ਜੈਕਾਰੇ ਵਿੱਚ ਦੇਣਾ, ਕੋਈ ਰਸਨਾ ਵਾਂਝੀ ਨਾ ਰਹੇ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਨਹੀਂ ਤਾਂ ਦੋਵੇਂ ਦਿਨ ਮਹਾਂਪੁਰਸ਼ ਇਸ ਗਰਾਊਂਡ ਵਿੱਚ ਆਪ ਆਣ ਕੇ ਮੈਚ ਕਰਵਾਉਂਦੇ ਸਨ। ਇਸ ਵਾਰ ਅਸੀਂ ਤੁਹਾਡੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ, ਮਹਾਂਪੁਰਸ਼ ਜਿਹੜੇ ਹਸਪੀਟਲ ਦੇ ਵਿੱਚ ਉਹ ਐਡਮਿਟ ਨੇ, ਦਾਖਲ ਨੇ, ਇਹ ਸਾਡੀ ਬੇਨਤੀ ਹੈ, ਦੁਆ ਕਰਿਓ। ਆਹ ਗੁਲਜ਼ਾਰੀ ਦੀ ਰੇਡ ਫੇਰ, ਇਹ ਕੌਣ ਹੈ? ਤਿੱਖੇ ਦਾਤ ਵਰਗਾ ਹੈ। ਮੁੰਡਿਆ ਪਾਣੀ ਪੂਣੀ ਪੀ ਲੈ, ਅਜੇ ਸਮਾਂ ਬਾਕੀ ਹੈ, ਰੱਖਿਓ।
ਬੇਨਤੀ ਹੈ ਜੀ, ਗਰਾਊਂਡ ਜਿਹੜੀ ਕਲੀਅਰ ਰੱਖੀਏ ਆਪਾਂ। ਜਗਰਾਜ ਅਗਲੀ ਕਬੱਡੀ ਪਾਉਣ ਲਈ ਵਾਧਾ ਹੋਇਆ ਚਾਰ ਜਾਫੀਆਂ ਦੇ ਉੱਪਰ, ਵੇਖਣਾ ਪੈਂਦੀ ਰੇਡ। ਹੁਣ ਕੌਣ ਜਗ ਮੇਰੇ ਵੀਰੋ, ਦਿਲਬਾਗ ਬਾਗਾ ਜੀ ਦੱਸਿਆ ਕਹਿੰਦਾ ਵੱਡਾ ਪਿਆਰ ਦੇਣਾ। ਜੇ ਜੱਫਾ ਲੱਗ ਗਿਆ ਤੇ ਬੱਲੇ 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 ਬੱਲੇ, ਮੁਕਾਬਲਾ ਚੋਟੀ ਦਾ, ਮੁਕਾਬਲਾ ਚੋਟੀ ਦਾ ਤੇ ਜਗਰਾਜ ਐਨ ਨੰਬਰ।
ਫੈਸਲਾ ਕੀ ਹੈ?
ਜਾਣੀ ਹੈ 12 ਜਨਵਰੀ ਨੂੰ ਜਿਹੜਾ ਪਿੰਡ ਦੇ ਅੰਦਰ ਹੈ ਗੁਰੂ ਘਰ ਮਾਘੀ ਦਾ ਮੇਲਾ ਹੋਣਾ ਹੈ। ਪਹਿਲਾ ਪ੍ਰਾਈਜ਼ 1 ਲੱਖ ਦਿੱਤਾ ਜਾਣਾ ਹੈ। ਤੁਹਾਡੇ ਪਿੰਡ ਦੇ ਸਾਰੇ ਅਮਰੀਕਾ ਵਾਲੇ, ਦੁਬਈ ਵਾਲੇ, ਜਿੱਥੇ ਜਿੱਥੇ ਪਿੰਡ ਦੇ ਤੁਹਾਡੇ ਪੇਂਡੂ ਵਸਦੇ ਆ, ਪਹਿਲਾ ਪ੍ਰਾਈਜ਼ 1 ਲੱਖ, ਦੂਸਰਾ ਪ੍ਰਾਈਜ਼ 75,000, ਚੰਗਾ ਪਾਰਟੀਸਪੇਟ ਦਿੱਤਾ ਜਾਣਾ ਹੈ ਤੇ ਬੈਸਟ ਨੂੰ 11-11 ਹਜ਼ਾਰ ਹੋਵੇਗਾ। 12 ਤਰੀਕ ਦੇ ਸੱਦੇ ਫੇਰ ਨੇ, ਤਾੜੀਆਂ ਮਾਰੋ ਜ਼ੋਰਦਾਰ।
ਲੈ ਹੇ ਸਿਰਾ ਲਾ ਗਿਆ ਮੋਨਾ ਕੌਣ? ਭੰਗਾਲੇ ਵਾਲਾ ਜੱਗੇ ਨੂੰ ਢਾਹ ਗਿਆ, ਤਾੜੀਆਂ ਮਾਰ ਰਹੇ।
ਯੂਰਪ ਦੇ ਵਿੱਚ ਤਗੜਾ ਖੇਡ ਕੇ ਆਇਆ ਹੈ।
ਤੇ ਇੱਧਰ ਹਰਮਨ ਨੇ ਇਹਨੇ ਦੋ ਬਾਗ ਬਾਗਾ ਸਾਡਾ ਵੀਰ ਅਮਰੀਕਾ ਤੋਂ ਤੇ ਨਾਲ ਇੰਦਰਜੀਤ ਤੇ ਗੁਰਜੀਤ ਅਮਰੀਕਾ ਤੋਂ, ਉਹਨਾਂ ਵੱਲੋਂ ਕੁੱਲ ਮਿਲਾ ਕੇ 5000 ਦਾ ਪੁੱਜਦਾ ਕਰ ਦਿੱਤਾ।
ਤੇ ਦਿਲਬਾਗ ਸਾਡਾ ਬਾਗਾ ਆਖਦਾ ਅਰਸ਼ ਦਾ ਇੱਕੋ ਜੱਫਾ ਜਿਹੜਾ 1000 ਦਾ ਹੋਣਾ, ਪਰ ਸਾਹਮਣੇ ਕਾਰਜ ਆਹ ਚੰਨ ਦਾ, ਚੰਨ ਦਾ ਹੈ ਚੇਲਾ ਮਿੱਤਰੋ। ਇਹ ਬੜੇ ਸੁਲਝੇ ਹੋਏ ਨੇ, ਇਹਨਾਂ ਦੀ ਕਿਰਪਾ ਕਰਕੇ ਮੰਨੇ।
ਏ ਆ ਟੱਕਰ, ਆ ਟੱਕਰ, ਆ ਟੱਕਰ ਵੇਖਣ ਵਾਲੀ ਹੈ, ਆ ਟੱਕਰ ਵੇਖਣ ਵਾਲੀ ਹੈ। ਹੁਸੈਨ ਗੁੱਜਰ ਤੇ ਦੂਜੇ ਪਾਸੇ ਵਾਹ ਛੱਬਿਆ।
ਵਾਹ ਵੀ ਛੱਬੇ। ਇਧਰ ਇੰਦਰਜੀਤ ਹੁਣੀ, ਗੁਰਜੀਤ ਹੁਣੀ, ਉਹ ਵੀ 5000 ਪਹੁੰਚਦਾ ਕਰਦੇ। ਮੈਸਮਪੁਰੀਆ ਕਬੱਡੀ ਪਾ ਰਿਹਾ, ਮੈਸਮਪੁਰੀਆ ਦੀ ਕਬੱਡੀ ਪੈ ਰਹੀ। ਅਰਸ਼ ਹੋ ਸਾਹਮਣੇ, ਇਧਰਲੀ ਸਾਈਡ ਦੇਖਾਂਗੇ। ਸਾਡਾ ਨਿਸ਼ਾਨ ਸੰਧੂ ਅਮਰੀਕਾ ਦੇ ਵਿੱਚ ਰਹਿੰਦਾ, ਉਹਦੇ ਪਿਤਾ ਜੀ ਬੈਠੇ ਹੋਏ ਨੇ। ਜੀਤ ਵੀਰ ਹੁਣੀ, ਗੁਰਜੀਤ ਹੁਣੀ, ਦਿਲਬਾਗ ਹੁਣੀ, ਅਮਰੀਕਾ ਵਾਲੇ ਮੁੰਡੇ ਨੇ 20 ਭਜਾ ਦਿੱਤੀ ਹੈ। ਅੱਜ ਵੀ ਵੱਡਾ ਮੇਲਾ ਹੈ, 12 ਤਰੀਕ ਨੂੰ ਫੇਰ ਦੁਨੀਆ ਦੇ ਰੁਸਤਮ ਭਿੜਨੇ ਹੈ। ਲੱਖ 75 ਦੇ ਨਹੀਂ। ਇਧਰਲੀ ਸਾਈਡ ਗੁਲਜ਼ਾਰੀ ਦੀ ਰੇਡ, ਮਨ ਮਨ ਕੋਸ਼ਿਸ਼ ਕਰਦਾ, ਮਨਾਵੇਗਾ ਕਿ ਨਹੀਂ? ਅੰਕ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ।
ਇਹ ਕੌਣ ਡੀਟੀਓ ਨੂੰ ਟੱਚ ਲਾ ਕੇ ਨੰਬਰ ਜਿਹੜਾ ਰੇਡਰ ਹਰਮਨ ਦੀ ਪਾਉਣ ਲਈ ਬੇਨਤੀ ਹੈ। ਮਹਾਂਪੁਰਸ਼ਾ ਮੈਚ ਦਾ ਆਨੰਦ ਮਾਣ ਰਹੇ ਆ। ਇਹਦੇ ਗਰਾਊਂਡ ਜਿਹੜੀ ਆਪਾਂ ਕਲੀਅਰ ਕਰਦੇ, ਬਹੁਤ ਬਹੁਤ ਧੰਨਵਾਦ ਹੈ। ਮੈਚ ਚੋਟੀ ਦਾ ਚੱਲ ਰਿਹਾ ਹੈ। ਲੈ ਵੀ ਫਤਾਹਪੁਰੀਆ ਦੁਨੀਆ ਚਾਹੁੰਦੀ ਹੈ ਜੱਫੇ ਜਾਂ ਫਿਰ ਵੇਖਣਾ ਪੱਟੀ ਵਾਲੇ ਬਲਜੀਤ ਨਾਲ ਟੱਕਰ ਚੱਲ ਰਹੀ ਹੈ, ਟੱਕਰ ਚੱਲ ਰਹੀ ਹੈ। ਇਹ ਬੱਲੇ ਬੱਲੇ ਬੱਲੇ, ਪੱਟੀ ਵਾਲਾ ਬਲਜੀਤ ਤੇ ਅਮਨ ਪੁਲਸੀਆ, ਮੁਕਾਬਲਾ ਚੋਟੀ ਦਾ ਤੇ ਨੰਬਰ ਜਿਹੜਾ ਅਮਨ ਨੇ ਜੋੜ ਦਿੱਤਾ।
ਲੈ ਇਧਰਲੀ ਸਾਈਡ ਰਾਜਾਂ ਵਾਲੀ ਆ, ਜਿਹੜੇ ਮੋਗੇ ਦਾ ਕਬੱਡੀ ਖਿਡਾਰੀ ਕਬੱਡੀ ਪਾਵੇਗਾ। ਕਾਰਜ ਸਿੰਘ ਹੋ ਤਗੜਾ, ਆਖ ਭਾਈ ਲੱਧੂ ਵਾਲੇ ਪ੍ਰੀਤ ਨੂੰ, ਆਖ ਹਰਮਨ ਨੂੰ ਜਾਂ ਆਖ ਚੋਹਲਾ ਸਾਹਿਬ ਦੇ ਅਰਸ਼ ਨੂੰ, ਚਾਰੇ ਹੀ ਚੋਟੀ ਦੇ ਨੇ। ਕੌਣ ਕਮਾਲ ਕਰੇਗਾ? ਭਾਈ ਲੱਧੂ ਵਾਲਾ ਪ੍ਰੀਤ ਖੇਡੇਗਾ ਟਾਕਾ ਨੀਨੀ ਨਿਊਜ਼ੀਲੈਂਡ ਦਾ ਵਰਲਡ ਕੱਪ ਮੇਰੇ ਵੀਰੋ। ਆਹ ਨੌਜਵਾਨ ਕਹਿੰਦੇ ਕੈਨੇਡਾ ਤਗੜਾ ਖੇਡ ਕੇ ਆਇਆ। ਪ੍ਰੀਤ ਦਾ ਜੱਫਾ ਕਿੱਦਾਂ ਦਾ ਲੱਗਾ? ਤਾੜੀਆਂ ਮਾਰੋ ਜ਼ੋਰਦਾਰ।
ਲਾ ਸਿਰਾ ਲਾ ਗਿਆ ਪ੍ਰੀਤ ਭਾਈ ਵਾਲੇ ਗੁਰਲਾਲ ਦੇ ਅਗਲੀਆਂ ਦੋ ਰੇਡਾਂ ਤੇ 1000 ਰੇੜਾ ਦਿੱਤਾ ਜਾਵੇਗਾ।
ਇਧਰ ਜੌਹਰ ਸਾਹਿਬ ਜੀ, ਆਖੋ ਨੌਜਵਾਨ ਫਤਾਹਪੁਰੀ ਏਕਮ ਨੂੰ, ਆ ਗੋਪੀ ਕਬੱਡੀ ਪਾ ਰਿਹਾ ਏਕਮ ਹੋ ਤਗੜਾ, ਮੋੜਕੀਆਂ ਦੀ ਕੱਤੀ ਆਖ ਗੁੱਜਰ ਨੂੰ, ਪ੍ਰੀਤ ਨੇ ਜੱਫਾ ਲਾਇਆ ਪੱਟੀ ਸ਼ਹਿਰ ਵਾਲਿਆ।
ਕੁਝ ਕਰਨਾ ਪੈਣਾ ਤੇ ਨੰਬਰ ਵੀ ਜੋੜ ਗਏ। ਪੁਆਇੰਟ ਜਿਹੜਾ ਬਲਜੀਤ ਨੇ ਜੋੜ
ਦਿੱਤੀ ਹੈ ਚਾਰ ਜਾਫੀਆਂ ਦੇ ਉੱਪਰ। ਲੈ ਵੀ ਕਾਰਜ ਉਧਰ ਜੱਫਾ ਲੱਗ ਗਿਆ, ਇੱਧਰ ਵੀ ਜੱਫਾ ਲੱਗ ਗਿਆ ਤੇ ਗੱਲ
ਹੁਣ ਹੁਣ 5000 ਦਾ ਜਿਹੜਾ ਦੂਸਰਾ ਜੱਫਾ ਪੈਂਡਿੰਗ ਸੀਗਾ ਉਹ ਲੱਗਣ ਜਾ ਰਿਹਾ ਹੈ।
ਸਿਰਾ ਸਿਰਾ ਸਿਰਾ।
ਇੱਧਰ ਜੱਫਾ ਵੀ ਲੱਗ ਗਿਆ ਤੇ ਕਹਿੰਦੇ ਬਾਬੇ ਬਲਦੇਵ ਸਿੰਘ ਦੇ ਪੁੱਤਰ ਦੇ ਲਈ, ਚੰਨ ਅਮਨ ਹੁਣਾਂ ਦੇ ਚੇਲੇ ਦੇ ਲਈ ਇੱਕ ਅਨਾਉਂਸਮੈਂਟ ਹੈ। ਘਰਿਆਲਾ ਸਾਹਿਬ ਪਿੰਡ ਦੇ ਸਾਰੇ ਹੀ NRI ਭਰਾ ਤੇ ਸਾਰੇ ਹੀ ਪਿੰਡ ਕਹਿ ਆਖਦਾ, ਜਿਹੜਾ 12 ਜਨਵਰੀ ਨੂੰ ਮਾਘੀ ਦਾ ਮੇਲਾ ਹੋਣਾ ਹੈ 40 ਮੁਕਤਿਆਂ ਦੀ ਯਾਦ ਦੇ ਸੰਬੰਧ ਦੇ ਵਿੱਚ, ਤੇ ਕਾਰਜ ਜਿਹੜੇ ਮੋਟਰਸਾਈਕਲ ਤੇ ਹੱਥ ਰੱਖੇਗਾ ਉਹੀ ਮੋਟਰਸਾਈਕਲ ਦਿੱਤਾ ਜਾਣਾ। ਤਾੜੀਆਂ ਮਾਰ ਦਿਓ ਜ਼ੋਰਦਾਰ।
ਏਕਮ ਫੇਰ ਏਕਮ ਤੇ ਛੱਪੇ ਦੀ ਟੱਕਰ, ਛੱਪਾ ਤੇ ਏਕਮ, ਛੱਪਾ ਤੇ ਏਕਮ, ਇਹ ਸਿਰਾ ਹੋਣ ਜਾ ਰਿਹਾ, ਸਿਰਾ ਹੋਣ ਜਾ ਰਿਹਾ, ਸਿਰਾ ਹੋਣ ਜਾ ਰਿਹਾ।
ਹੁਣ ਮੈਚ ਫਸ ਜਾਣਾ ਹੈ, ਵਾਹਿਗੁਰੂ ਮਿਹਰ ਕਰੇ। ਹੁਣ ਕੁੰਡੀਆਂ ਦੇ ਸਿੰਗ ਫਸਣੇ।
ਫੌਜ ਕਿਲੇ ਨੂੰ ਢਾਉਂਦੀ,
ਤੇ ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਬੰਡਾਲੇ ਵਾਲਿਆ ਆਹ ਤੇਜਪਾਲ ਕਬੱਡੀ ਪਾ ਰਿਹਾ, ਆਹ ਹਰਮਨ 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 ਤੇ ਤੇਜਪਾਲ ਇੱਥੇ ਰੱਖ।
ਆ ਸਾਹਮਣੇ ਵੇਖਣਾ ਤੇਜ ਸਿਰੇ ਦਾ ਨੰਬਰ ਜੁੜ ਗਿਆ। ਇੰਦਰਜੀਤ ਵੀਰ ਆਖ ਰਿਹਾ ਕਿ ਤੇਜ ਦੀਆਂ ਅਗਲੀਆਂ ਤਿੰਨ ਕਬੱਡੀਆਂ ਤੇ 1000 ਦਾ ਜਿਹੜਾ ਹੈ ਵੱਡਾ ਪਿਆਰ ਦਿੱਤਾ ਜਾਵੇਗਾ। ਲਓ ਸਾਹਮਣੇ ਵੇਖਣਾ ਗੁਲਜ਼ਾਰੀ ਕਬੱਡੀ ਪਾ ਰਿਹਾ ਚੱਕ ਸਿਕੰਦਰ ਵਾਲਾ ਫਤਾਹਪੁਰੀਆ, ਜਿਵੇਂ ਪਹਿਲਾਂ ਜੱਫਾ ਲਾ ਕੇ ਦੁਨੀਆ ਨਚਾਈ ਹੈ। ਹੁਣ ਵੇਖਣਾ ਇੱਕ ਪਾਸੇ ਹੁਸੈਨ ਗੁੱਜਰ ਮੁਕਾਬਲਾ ਚੋਟੀ ਦਾ, ਹੁਣ ਵੇਖਣਾ ਦੁਨੀਆ ਨੱਚ ਉੱਠੂ ਮੇਰੇ ਪੰਜਾਬੀ ਵੀਰ। ਪਰ ਸਾਹਮਣੇ ਗੁਲਜ਼ਾਰੀ ਇੱਕ ਸਿਰੇ ਦਾ ਨੰਬਰ ਜੋੜਦਾ ਹੋਇਆ ਤੇ ਗੱਲ ਟਿਕਾਣੇ ਲੱਗੇ, ਜਿਵੇਂ ਪਹਿਲਾਂ ਡੀਟੀਓ ਨੇ ਸਿਰੇ ਦਾ ਜੱਫਾ ਲਾਇਆ। ਹੁਣ ਵੇਖਣਾ ਪ੍ਰੀਤ ਭਾਈ ਲੱਧੂ ਵਾਲਾ, ਨਾਲ ਵੇਖਣਾ ਬੱਬਾ ਪੰਡਾਲੇ ਵਾਲਾ। ਚਾਰ ਜਾਫੀਆਂ ਵਿੱਚੋਂ ਕੌਣ ਡੀਟੀਓ ਝਾਕਦਾ, ਪਰ ਸਾਹਮਣੇ ਪੈਂਦੀ ਰੇਡ ਤੇ ਨੰਬਰ ਰੇਡਰ ਨੇ ਜੋੜ ਦਿੱਤਾ ਹੈ।
ਅੱਜ ਦੇਖਾਂਗੇ ਮਾਤਾ ਦਰਸ਼ਨ ਕੌਰ ਦਾ ਪੁੱਤਰ, ਝੰਡੇਰ ਪਿੰਡ, ਅਮਨ ਨਾਮ ਹੈ। ਇਹ ਕਹਿੰਦੇ ਪੰਜਾਬ ਪੁਲਿਸ ਦਾ ਮੁਲਾਜ਼ਮ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ। ਤੇ ਦੇਖਾਂਗੇ ਨੌਜਵਾਨ ਪੱਤਾਪੁਰੀਆ ਇੱਕ ਕੰਨੀ ਦੇ ਉੱਪਰ, ਨਾਲ ਪੱਟੀ ਸ਼ਹਿਰ ਵਾਲਾ, ਨਾਲ ਭੰਗਾਲੇ ਵਾਲੇ ਸੁੱਖ ਦੇ ਨਾਲ ਟੱਕਰ ਹੈ, ਪਰ ਨੰਬਰ ਜਿਹੜਾ ਰੇਡਰ ਨੇ ਜੋੜ ਦਿੱਤਾ। ਨਾਲ ਦੂਸਰਾ ਛੋਟਾ ਪ੍ਰੀਤ 2 ਨੰਬਰ ਤੇ ਖੜਾ, ਬੰਡਾਲੇ ਵਾਲਾ ਬਬਲੂ ਹੈ ਤੇ ਚੋਲਾ ਸਾਹਿਬ ਦੇ ਅਰਸ਼ ਨੂੰ
ਅਰਸ਼ਨਾ 2000 ਦਾ ਹੋਣਾ। ਦਿਲਬਾਗ ਅਮਰੀਕਾ ਦਾ ਵੀ ਰੱਖ ਇੰਦਰਜੀਤ ਤੇ ਗੁਰਜੀਤ USA ਪ੍ਰੀਤ, ਪਰ ਜਗਰਾਜ ਇੱਕ ਸਿਰੇ ਦਾ ਨਾਰਾ ਖੇਡ ਮੈਦਾਨ ਦੇ ਵਿੱਚ।
ਕਿ ਜੱਗੇ ਜੱਟ ਦੇ ਕਬੂਤਰ ਚੀਨੇ ਨਦੀਆਂ ਪਾਰ ਚੁਗਦੇ ਦਾਣੇ, ਰੱਬ ਦੀਆਂ ਲਿਖੀਆਂ ਨੂੰ ਰੱਬ ਜਾਣੇ, ਰੱਬ ਦੀਆਂ ਲਿਖੀਆਂ ਨੂੰ ਰੱਬ ਜਾਣੇ। ਆ ਭੂਸਿਆਂ ਵਾਲੇ ਦੀ ਰੇਡ ਪੈ ਰਹੀ ਹੈ, ਗੁੱਜਰ ਦੇ ਨਾਲ ਮੁਕਾਬਲਾ ਲੱਗਦਾ ਹੋਇਆ ਜ਼ੋਰ। ਟਰਾਈ ਸੋਹਣੀ ਹੈ, ਪਰ ਨੰਬਰ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। ਸਾਹਮਣੇ ਬਈ 13 ਦਸੰਬਰ ਨੂੰ ਵੀ ਨਵੇਂ ਭੂਰਿਆਂ ਦੇ ਵਿੱਚ, ਜਿਹਨੂੰ ਕਰੀਮਪੁਰਾ ਭੂਰਾ ਆਖਿਆ ਜਾਂਦਾ ਹੈ, ਪਟਾਕੇ ਪੈਣੇ ਹੈ, ਵੱਡਾ ਮੈਚ ਹੋਣਾ ਹੈ, ਦੁਨੀਆ ਉਡੀਕ ਕਰਦੀ ਹੈ। ਇਧਰਲੀ ਸਾਈਡ ਦੇਖਾਂਗੇ, ਹਰਮਨ ਨੇ ਕਬੱਡੀ ਪਾਈ ਹੈ ਤੇ ਚੋਲਾ ਸਾਹਿਬ ਦੇ ਅਰਸ਼ ਨੇ ਚੋਟੀ ਦਾ ਜੱਫਾ ਲਾ ਦਿੱਤਾ ਹੈ। ਅਰਸ਼ ਨੇ ਤਾੜੀਆਂ ਮਾਰ ਦੇਵੇ ਜ਼ੋਰਦਾਰ।
ਲਾਸਰੇ ਦਾ ਜੱਫਾ ਲਾ ਗਿਆ 2000 ਜਿਹੜਾ ਪੁੱਜਦਾ ਕਰ ਜੀ ਇੰਦਰਜੀਤ ਗੁਰਜੀਤ USA ਤੇ ਦਿਲਬਾਗ ਬਾਗਾ ਅਮਰੀਕਾ 2000 ਪੁੱਜਦਾ ਕਰ ਰਿਹਾ ਫਤਿਹਪੁਰ
ਢਾਉਂਦਾ ਟੌਪ ਦੇ ਹੈ ਮੱਲ, ਲੁੱਟ ਲੈਂਦਾ ਮੇਲਾ ਮਿੱਤਰੋ, ਗੋਪੀ ਦਾ ਇਹ ਗੋਪੀ ਦਾ ਇਹ ਚੇਲਾ ਮਿੱਤਰੋ। ਇੱਕ ਨੇ ਜੱਫਾ ਲਾ ਦਿੱਤਾ ਹੈ, ਇੱਕ ਨੇ ਧਾਵਾ ਬੋਲ ਦਿੱਤਾ ਹੈ। ਹੁਣ ਦੇਖਾਂਗੇ ਚਾਰਾਂ ਖਿਡਾਰੀਆਂ ਦੇ ਵਿੱਚੋਂ ਕੌਣ ਕਾਰਜ ਕੋਸ਼ਿਸ਼ ਕਰਦਾ ਹੈ। ਨੰਬਰ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। ਇਸ ਪਿੰਡ ਦੇ ਜਿੰਨੇ ਵੀ ਸਾਡੇ ਅਮਰੀਕਾ ਕੈਨੇਡਾ ਵਾਲੇ ਭਰਾ ਨੇ, ਪਿੰਡ ਦੇ ਸਾਰੇ ਖਿਡਾਰੀਆਂ ਦਾ ਬੜਾ ਮਾਣ ਸਤਿਕਾਰ ਕਰਦੇ, ਮਾਲਕ ਚੜ੍ਹਦੀ ਕਲਾ ਵਿੱਚ ਰੱਖੇ। ਇੱਧਰ ਮਾਤਾ ਦੇਖਾਂਗੇ ਤੇ ਬਾਪੂ ਦਰਸ਼ਨ ਸਿੰਘ ਨੂੰ ਮਾਣ ਹੈ, ਖੇਡ ਕੇ ਆਇਆ ਹੈ।
ਸਿਰਾ ਸਿਰਾ ਲਾ ਗਿਆ ਭਗਾਲੇ ਵਾਲਾ, ਜੇ ਜੱਫਾ ਲਾ ਗਿਆ ਤੇ ਮਾਝੇ ਵਾਲਿਓ ਤਾੜੀਆਂ ਤੋਂ ਬਾਅਦ ਤਾੜੇ। ਭਗਾਲੇ ਵਾਲਾ
ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ, ਆ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ। ਉਹ ਬੈਲਜੀਅਮ ਦੇ ਵਿੱਚ ਖੇਡ ਕੇ ਆਇਆ ਤੇ ਆ ਵੀ ਕਹਿੰਦੇ ਯੂਰਪ ਬੱਲੇ ਬੱਲੇ ਕਰਵਾ।
ਮਾਝੇ ਵਾਲਿਓ ਤਾੜੀਆਂ ਮਾਰ ਦਿਓ ਜ਼ੋਰਦਾਰ, ਸਿਰੇ ਦਾ ਜੱਫਾ ਲਾ ਗਿਆ। ਇਹ ਵੀ ਭਾਈ ਲੱਧੂ ਵਾਲੇ, ਇਧਰ ਭਗਾਲੇ ਵਾਲੇ ਨੇ ਮੇਲਾ ਬਣਾਤਾ। ਲੈ ਵੀ ਕਾਰਜ ਹੋ ਤਗੜੇ ਹੋ ਤਗੜਾ।
ਮੇਲਾ ਹੁਣ ਬੰਨਾ, ਮੇਲਾ ਹੁਣ ਬੰਨਾ, ਪਰ ਨੰਬਰ ਰੇਡਰ ਦਾ। ਨਾ ਕਿ ਨਜ਼ਾਰਾ ਆਉਂਦਾ, ਤਾੜੀਆਂ ਮਾਰ ਦਿਓ ਜ਼ੋਰਦਾਰ। ਦੋਵਾਂ ਟੀਮਾਂ ਦੇ ਖਿਡਾਰੀ ਚੋਟੀ ਦਾ ਪ੍ਰਦਰਸ਼ਨ ਕਰ ਰਹੇ ਹੈ। ਲਓ ਸਾਹਮਣੇ ਦੇਖਾਂਗੇ, ਮਾਂ ਦਰਸ਼ਨ ਕੌਰ ਦੇ ਪੁੱਤਰ ਨੇ ਧਾਵਾ ਬੋਲ ਦਿੱਤਾ। ਅਮਨ ਪੁਲਸੀਆ ਝਨੇਰ ਪਿੰਡ ਵਾਲਾ। ਕਬੱਡੀ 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 ਕਬੱਡੀ। ਕਿਆ ਬਾਤ ਹੈ! ਮੈਂ ਆਖਿਆ ਸੀਗਾ ਤਿੱਖੇ ਦਾਤ ਵਰਗਾ ਪ੍ਰਿਆ ਨੇ ਜੱਫਾ ਕਿੱਦਾਂ ਦਾ ਲੱਗਾ, ਜ਼ੋਰਦਾਰ ਤਾੜੀਆਂ ਮਾਰ ਦੇਵੇ।
ਐਨ ਸਿਰਾ ਲਾ ਗਿਆ,
ਮੇਲਾ ਬਣਾ ਦਿੱਤਾ। ਆਹ ਕੋਟ ਬੁੱਢੇ ਵਾਲੇ ਦੀ ਰੇਡ, ਗੁੱਟ ਦਾ ਫੜਾਕ ਹੈ, ਨਾ ਕੋਈ ਕੱਲ ਦਾ ਜਵਾਕ ਹੈ, ਇਹ ਗੁੱਟ ਦਾ ਫੜਾਕ ਹੈ। ਚੰਨ ਦਾ ਚੇਲਾ ਨਾ ਕੋਈ ਕੱਲ ਦਾ ਜਵਾਕ ਹੈ, ਇਹ ਗੁੱਟ ਦਾ ਫੜਾਕ ਹੈ। ਕਿਆ ਬਾਤ ਹੈ ਵੀ ਨਜਮਨਾ, ਤਾੜੀਆਂ ਮਾਰੋ ਹਰਮਨ ਦੇ ਲਈ। ਇੱਕੀਆਂ ਦੀ 31 ਮੋੜੀ ਹੈ ਮੁੰਡੇ ਨੇ।
ਆ ਜਿਹੜੇ ਜੱਫੇ ਲੱਗੇ ਨੇ ਸੁੱਖੇ ਬਾਈ, ਮੈਂ ਤਾਂ ਪਾਸਾ ਪਲਟਣ ਵਾਲੀ ਗੱਲ ਹੋ ਗਈ ਹੈ। ਲਗਾਤਾਰ ਜੱਫੇ ਲਾ ਦਿੱਤੇ ਜੱਗੇ, ਹੁਣ ਵੇਲ ਵੇਲ ਕੇ ਪਾਉਣੀਆਂ ਪੈਣੀਆਂ। ਟ੍ਰਿਪਲਿਆਂ ਵਾਲਾ ਮਨ ਏ ਬਜੀ ਵੀ ਡਾਕਟਰਾ, ਨੰਬਰ।
ਬਜੀ ਵੀ ਡਾਕਟਰਾ ਕੇ ਡਾਕਟਰਾ ਦੇ ਦੇ ਕੋਈ ਦਵਾਈ ਜਿਹਦੇ ਨਾਲ ਯਾਰ ਯਾਦ ਨਾ। ਗੁਰੀ ਭੁੱਲਰਣੀ, ਡਾਕਟਰ ਗੁਰਚੇਤ, ਉਹਨਾਂ ਦਾ ਸਤਿਕਾਰ ਹੈ। ਆਹ ਸਾਹਮਣੇ ਹਰਮਨ ਦੀ ਰੇਡ, ਨੰਬਰ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। ਚੰਨ ਹੋਇਆ ਮਾਨ ਸਨਮਾਨ ਗੁਰਦੁਆਰਾ ਗੁਰੂਸਰ ਸਾਹਿਬ ਦੇ ਵਿੱਚ ਵੀ ਪਿੰਡ ਖੇਮਕਰਨ ਦੇ ਪੱਤੋ ਪਰਿਵਾਰ ਵੱਲੋਂ ਸਾਡੇ ਜਗਰੂਪ ਵੀਰ ਹੁਣੀ ਆਖਦੇ ਹੈ ਦੇਸੀ ਘਿਓ ਦੇ ਟੀਨ ਤੇ ਬਦਾਮਾਂ ਦੀਆਂ ਗਿਰੀਆਂ ਦੇ ਨਾਲ ਕੀਤਾ ਜਾਵੇਗਾ। ਔਰ ਮੇਰੇ ਵੀਰੋ 18 ਤੇ 19 ਦਸੰਬਰ ਹੋਵੇਗੀ। ਹੁਸੈਨ ਗੁੱਜਰ, ਹਸੈਨ ਗੁੱਜਰ, ਹਸੈਨ ਗੁੱਜਰ, ਕਿਆ ਬਾਤ ਹੈ, ਕਿਆ ਬਾਤ ਹੈ ਵੀ ਨੌਜਵਾਨ, ਕਿਹੜੋ ਤੜੀ ਪੈਂਦੇ ਜਦੋਂ ਪੇਚੇ ਸੋਹਣੇ ਐ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣੇ ਐ।
ਕਬੱਡੀ ਕਬੱਡੀ ਕਬੱਡੀ। ਕਿ ਅਗਲਾ ਵੀ ਕੀਆਂ ਤੇ 31 ਮੋੜਨਾ,
ਕਿ ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ,
ਕਿ ਵਾਜਦਾ ਫਰਾਟਾ ਜਿਵੇਂ ਉਹਦੇ ਫਰਾਟੇ ਵਰਗਾ ਇਹ ਆ ਤੇਜ ਸੁਰ ਸਿੰਘ ਹੈ, ਹਜ਼ਾਰ ਵਾਲੀ ਕਬੱਡੀ ਪਾ ਰਿਹਾ।
ਨੀਲੇ
ਹੁਣ ਵੇਖਣਾ ਪ੍ਰੀਤ ਨਾਲ ਟੱਕਰ ਜਾਂ ਫਿਰ ਕਾਰਜ ਮਸਤਗੜੀਏ ਜਾਂ ਫਿਰ ਬਨਾਲੇ ਵਾਲੇ ਜਾਂ ਫਿਰ ਛੋਟਾ ਪ੍ਰੀਤ। ਹੁਣ ਵੇਖਣਾ ਜੱਫਾ ਲੱਗੂਗੇ ਨਹੀਂ, ਪਰ ਸਾਹਮਣੇ ਕਾਰਜ ਆ ਵੀਰ ਮੁੰਡਾ ਐ ਪ੍ਰੀਤ ਪ੍ਰੀਤ
ਛੋਟਾ ਪ੍ਰੀਤ, ਛੋਟਾ ਪ੍ਰੀਤ ਕੋਸ਼ਿਸ਼ ਕਰਦਾ, ਆਹ ਸਾਹਮਣੇ ਜ਼ੋਰ ਲੱਗ ਰਿਹਾ, ਕਦੇ ਵਿਲਟੋਏ ਦੇ ਲਈ ਖੇਡਿਆ,
1000 ਦਾ ਜੱਫਾ ਲੱਗ ਗਿਆ ਖੇਡ ਮੈਦਾਨ ਦੇ ਵਿੱਚ।
ਕਦੇ ਅਰਗੋ ਕੋਠੀ ਦੇ ਲਈ ਖੇਡਿਆ, ਕਦੇ ਨਵੇਂ ਪਿੰਡ ਦੇ ਲਈ ਖੇਡਿਆ। ਪ੍ਰੀਤ ਨੇ, ਪੇਂਡੂ ਨੇ, ਗੋਪੀ ਨੇ ਧਾਵਾ ਬੋਲਣਾ ਤੇ ਚਾਰਾਂ ਦੇ ਵਿੱਚੋਂ ਫਤਿਹਪੁਰੀਆ ਫੇਰ ਇੱਕੀਆਂ ਦੀ 31 ਮੋੜ ਨੂੰ ਫਿਰਦਾ। ਗੁੱਜਰ ਵੀ ਤਿਆਰ ਹੈ।
ਇਧਰ ਬੇਨਤੀ ਹੈ ਜੀ, 1000 ਜਿਹੜਾ ਉਹ ਜਾਫੀ ਤੱਕ ਪੈਦਾ ਕਰਦੇ ਜੀ, ਧੰਨਵਾਦ ਹੈ। ਲਓ ਰੇਡ ਫੇਰ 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 ਹੁਣ ਤਾੜੀਆਂ ਤਾੜੇ ਤਾੜੀਆਂ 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 ਤਾੜੀਆਂ, ਹੁਸੈਨ ਗੁੱਜਰ ਸਿਰਾ ਲਾ ਗਿਆ।
ਇੱਥੇ ਰੱਖ ਵੀ ਨਾ ਜਾਣਾ, ਆ ਵੀ ਪਿਆਰ ਦਾ ਸਬੂਤ ਹੈ। ਜ਼ੋਰਦਾਰ
ਲਾਸਰੇ ਦਾ ਮੁਕਾਬਲਾ ਚੱਲ ਰਿਹਾ, ਤੇਜ ਵੀ ਜੋਰ ਜੋਰ ਕੇ ਪਾਉਣ ਲੱਗ ਗਿਆ। ਪਹਿਲਾ ਜੱਫਾ ਖਾ ਬੈਠਾ, ਹੁਣ ਵੇਖਣਾ ਤੇਜ ਸੁਰ ਸਿੰਘ ਹੈ ਗੋਪੀ ਦਾ ਚੇਲਾ ਲੜਵਾ ਮੇਲਾ।
ਮੈਚ ਜੇਕਰ ਬਰਾਬਰੀ ਤੇ ਲਿਆਉਣਾ ਤੇ ਤੇਜਿਆ ਜੋੜ ਜੋੜ ਕੇ ਪਾਉਣੀਆਂ ਪੈਣੀਆਂ, ਦਮ ਰੱਖਣਾ ਪੈਣਾ। ਇਹ ਬਾਰਡਰ ਬੈਲਟ ਦਾ ਵੱਡਾ ਸ਼ੋਅ ਮੈਚ ਹੈ, ਪਰ ਇਸੇ ਨੂੰ ਕਹਿੰਦੇ ਆ ਝਾਕਾ ਕਿਸੇ ਹੋਰ ਦਾ ਤੇ ਪਟਾਕਾ ਕਿਸੇ ਹੋਰ ਦਾ। ਬਈ ਚੰਦਰੇ ਕਾਜੇ ਨੇ ਛੱਡਿਆ ਕੀ ਹੈ ਜਿੱਥੋਂ ਨਹੀਂ ਫੜਿਆ, ਸਾਰਾ ਹੀ ਵਲੇਟ ਲਿਆ ਨੌਜਵਾਨ ਨੇ। ਬਈ ਜਿਨ੍ਹਾਂ ਜਿਨ੍ਹਾਂ ਨੂੰ ਜੱਫਾ ਵਧੀਆ ਲੱਗ ਰਿਹਾ, ਇੱਕ ਵਾਰੀ ਬਾਬਾ ਬਲਦੇਵ ਸਿੰਘ ਦੇ ਪੁੱਤਰ ਦੇ ਲਈ, ਆਪਣੇ ਪੇਂਡੂ ਦੇ ਲਈ, ਆਉਣ ਵਾਲੇ ਸਮੇਂ ਦੇ ਸੁਪਰਸਟਾਰ ਕਬੱਡੀ ਸਟਾਪਰ ਦੇ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਚੰਨ ਹੋਣਾ ਦਾ ਚੇਲਾ ਹੈ ਔਰ ਮੇਰੇ ਵੀਰੋ ਬਾਬਾ ਜੋਗਾ ਸਿੰਘ ਜੀਆਂ ਦੀ ਇਹ ਵੱਡੀ ਹੈ ਔਰ ਸਰਦਾਰ ਗੁਰਸ਼ਰਨ ਸਿੰਘ ਜੀ ਸਰਪੰਚ, ਉਹਨਾਂ ਨੇ ਵੱਡੇ ਮਾਣ ਬਖਸ਼ੇ। ਅਮਨ ਫੇਰ ਕਬੱਡੀ ਪਾ ਰਿਹਾ।
ਉਧਰ ਦਿਲਬਾਗ ਅਮਰੀਕਾ ਵਾਲਾ ਭਰਾ ਖੜਾ ਗੁਰਰਾਜ ਦੀ ਇੱਕੋ ਕਬੱਡੀ 1000 ਦੀ ਇੱਕ ਸਿੱਕਾ।
ਹੋ ਨਹੀਂ, ਹੋ ਨਹੀਂ, ਹੋ ਨਹੀਂ, ਏ ਫੇਰ ਓਏ ਇੱਥੇ ਰੱਖ, ਵਾਹ ਵੀ ਨੌਜਵਾਨ, ਅੰਕ ਰੇਡਰ ਦਾ।
ਹੁਣ ਵੇਖਣਾ ਅਮਨ ਏਕਮ। ਆ ਸਾਹਮਣੇ ਵੇਖਣਾ ਮੈਚ ਚੋਟੀ ਦਾ ਚੱਲਦਾ ਮਨ ਦਾ ਵੀਰ ਵੇਖਣਾ ਪੰਮਾ ਤੇ ਮੁੰਡਾ ਫੇਰ ਫੇਰ ਮੇਲਾ ਬਣਾਉਣ ਲੱਗਿਆ, ਸਿਰੇ ਦਾ ਜੱਫਾ ਲਾਉਣ ਲੱਗੇ। ਜੇ ਜੱਫਾ ਲੱਗ ਗਿਆ ਤੇ ਮੇਲਾ ਬਣ ਜਾਣਾ, ਮੇਲਾ ਬਣ ਜਾਣਾ। ਮੁੰਡਾ ਮਸਤ ਕਰੀਏ, ਮੁੰਡਾ ਮੂਧੇ ਕਰੀ ਆ ਰਿਹਾ, ਇਹਨੂੰ ਹਰਮਨ ਆਖ ਰਿਹਾ। ਭੱਜੀ ਹੋਈ ਕੈਂਚੀ, ਜ਼ੋਰ ਲੱਗ ਰਿਹਾ, ਜ਼ੋਰ ਲੱਗ ਰਿਹਾ।
ਲਾ ਪੰਪ ਵੱਜ ਰਿਹਾ ਕਿ ਫਸਕੀ ਜਾਨ ਸ਼ਿਕੰਜੇ ਅੰਦਰ, ਜਿਉ ਬੇਲਣ ਵਿੱਚ ਗੰਨਾ, ਸ਼ਾਹ ਮੁਹੰਮਦ ਆਖਰ ਨੂੰ ਔਰ ਰਹੇ ਤਾਂ ਮੰਨਾ। ਇਧਰ ਕਾਰਜ ਵੀ ਬੱਲੇ ਬੱਲੇ ਕਰਵਾ ਰਹੇ ਆ ਤੇ ਉਸਤਾਦ ਫੁੱਲਿਆ ਨਹੀਂ ਸਮਾਉਂਦਾ, ਬੱਲੇ ਬੱਲੇ ਕਰਵਾ ਰਹੇ ਆ। ਹਰਮਨ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ।
ਇੱਧਰ ਗੋਪੀ ਆ 16 ਵਾਲਾ ਸਿਰੇ ਦਾ ਮਰਦੀ ਆਪਾਂ ਹਰਮਨ ਕਬੱਡੀ ਪਾਉਣ ਲਈ ਅੱਗੇ ਨੂੰ ਵਾਧਾ ਹੈ। ਖੇਡ ਮੈਦਾਨ ਚ ਵੇਖਣਾ ਮੈਚ ਐਨ ਸਿਰੇ ਦਾ ਚੱਲ ਰਿਹਾ। ਹੁਣ ਕੌਣ ਪ੍ਰੀਤ ਹੈ ਭਾਈ ਲੱਧੂ ਵਾਲਾ ਜਾਂ ਫਿਰ ਵੇਖਣਾ ਕੌਣ ਮਸਤਗੜੀਏ ਮੁੰਡੇ ਮੇਲਾ ਬਣਾਈ ਆਉਂਦੇ ਆ, ਪਰ ਹਰਮਨ ਵੀ ਕਹਿੰਦੇ ਸਿਰੇ ਦਾ
ਇਧਰ ਪ੍ਰਿਆ ਹੋ ਜਾ ਸਾਹਮਣੇ ਵੀ ਨੌਜਵਾਨ ਏ ਸੁੱਖ ਪੰਘਾਲੇ ਵਾਲਾ ਤੋੜੂ ਦੁੱਖ ਕੇ ਨਹੀਂ ਗੱਲ ਸਮੇਂ ਦੀ, ਮੋੜੂ 21 ਦੀ 31 ਤੋਂ ਦੇ ਨਾਲ।
ਏ ਸਿਆਓ ਗੱਭਰੂਆ ਬਾਈ, ਮੈਚ ਕਿਵੇਂ ਦਾ ਲੱਗ ਰਿਹਾ? ਤਾੜੀਆਂ ਮਾਰ ਕੇ ਦੱਸ ਦਿਓ ਜ਼ੋਰਦਾਰ। ਮੈਚ ਬਾਹਲਾ ਤੱਤਾ ਚੱਲ ਰਿਹਾ। ਲੈ ਵੀ ਪੱਕ ਕੇ ਵਿਖਾਇਆ, ਜਿੱਧਰ ਵੀ ਰਫਾ ਲੱਗੇ ਤੇ ਕੰਮ ਬਰਾਬਰੀ ਤੇ ਹੋ ਜਾਣਾ, ਕੀ ਤੇ 31 ਪੈ ਜਾਣੀ ਹੈ। ਹੁਣ ਵੇਖਣਾ ਬਰਨਾਲੇ ਵਾਲਿਆ ਹੈ ਇਰਾਦਾ ਤੇ ਕਾਰਜ ਮਸਤ ਕਰੀਏ ਜਾਂ ਪ੍ਰੀਤ।
ਤੇਜ ਪਾਲ ਸਿੰਘ ਕਬੱਡੀ ਪਾ ਰਿਹਾ। ਸੁਰ ਸਿੰਘ ਦੀ ਧਰਤੀ ਹੈ, ਪਹਿਲਵਾਨਾਂ ਦਾ ਪਿੰਡ ਹੈ, ਸੰਤਾਂ ਮਹਾਂਪੁਰਸ਼ਾਂ ਦਾ ਪਿੰਡ ਆ। ਤੇਜਪਾਲ ਕਬੱਡੀ ਪਾ ਰਿਹਾ ਬਰਨਾਲੇ ਵਾਲੇ ਦੇ ਨਾਲ ਮੁਕਾਬਲਾ ਹੋ ਚੁੱਕਿਆ ਹੈ ਤੇ ਨੰਬਰ ਦੇਖਾਂਗੇ ਰੇਡਰ ਦਾ, ਪੁਆਇੰਟ ਧਾਵੀ ਦਾ। ਮਹਾਂਪੁਰਸ਼ਾਂ ਦੀ ਚੜ੍ਹਦੀ ਕਲਾ ਦੇ ਲਈ ਤੇ ਜਥੇਦਾਰ ਬਾਬਾ ਬਲਵਿੰਦਰ ਸਿੰਘ ਜੀ ਆਖਦੇ ਆ, ਮਹਾਂਪੁਰਸ਼ ਵੀ ਗੁਰੂ ਘਰ ਦੇ ਵਿੱਚ ਆ ਗਏ ਨੇ, ਸ਼੍ਰੀਮਾਨ ਸੰਤ ਬਾਬਾ ਜੋਗਾ ਸਿੰਘ ਜੀ ਦਰਾਜਕੇ ਵਾਲੇ ਮਹਾਂਪੁਰਸ਼। ਆਹ ਪੱਟੀ ਸ਼ੋਰ ਬਲਜੀਤ
ਗੋਪੀ ਬਲਜੀਤ ਲਲਕਾਰੇ ਭੱਜਣਗੇ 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 ਸੁਖਿਆ। ਆ ਕੀ ਹੋਈ ਜਾਂਦਾ ਹੈ? ਆ ਤਾਂ ਉਹ ਗੱਲ ਹੋ ਗਈ ਕਿ ਹੱਥਾਂ 'ਚੋਂ ਤਿਲਕਦਾ ਜਾਵੇ ਮੁੰਡਾ ਰੇਸ਼ਮੀ ਰੁਮਾਲ ਵਰਗੇ। ਹਰਮਨ ਪਿੰਡ ਵਿੱਚ ਮੇਲਾ ਚੱਲ ਰਿਹਾ ਹੈ। ਲੈ ਵੀ ਕਾਰਜ ਪਿੰਡ ਵਿੱਚ ਮੇਲਾ ਚੱਲ ਰਿਹਾ ਹੈ। ਹੁਣ ਵੇਖਣਾ ਪੈਂਦੀ ਰੇਡ, ਕਦੇ ਸੱਜੇ ਕਦੇ ਖੱਬੇ, ਪਰ ਨੰਬਰ ਜਿਹੜਾ ਹੈ ਰੇਡਰ ਨੇ ਜ਼ੋਰ ਦਿੱਤਾ।
ਹਰਿਆਣੇ ਵਾਲਾ ਕਹਿੰਦਾ ਫੌਜੀ ਹੈ, ਕੋਈ ਭਾਈ ਲੱਧੂ ਵਾਲਾ ਕਹਿੰਦਾ। ਤਿੰਨ ਪਿੰਡ ਨੌਜਵਾਨ ਮਸ਼ਹੂਰ ਕਰ ਦਿੱਤੇ ਆ। ਆਹ ਦੇਖਾਂਗੇ ਨੌਜਵਾਨ, ਇਹ ਕਹਿੰਦੇ ਨੌਜਵਾਨ ਕਬੱਡੀ ਪਾ ਰਿਹਾ ਤੇ ਪ੍ਰੀਤ ਦੇ ਨਾਲ ਜੁੰਡੀ ਦੀ ਆ ਰਹੀ ਹੈ। ਫਿਰ ਨੌਜਵਾਨ ਨੇ ਰਿਕਵਰੀ ਕਰਵਾ ਕੇ ਮੁੰਡੇ ਦੀ ਗਰਾਊਂਡ ਦੇ ਵਿੱਚ ਤਗੜੀ ਵਾਪਸੀ ਕਰਾਈ ਹੈ। ਭਾਈ ਲੱਧੂ ਵਾਲੇ ਏਦਾਂ ਹੀ ਹੈ, ਫਿਰ ਵਾਪਸੀ ਕਰਵਾਈ ਹੈ ਮੁੰਡੇ ਦੀ, ਰਿਕਵਰੀ ਕਰਵਾ।
ਇੰਦਰਜੀਤ ਵੀਰੋ ਨੇ ਆਖ ਰਿਹਾ ਕਾਰਜ ਤੇ ਹਰਮਨ ਦਾ ਇੱਕੋ ਇੱਕੋ ਜੱਫਾ ਜਿਹੜਾ 1-1000 ਦਾ ਕਰ ਰਹੇ ਸਿਫਤ ਪੈਂਦੀ ਰੇਡ ਉੱਪਰ।
ਲਓ ਸਾਹਮਣੇ ਦੇਖਾਂਗੇ ਤੇਜਪਾਲ ਸਿੰਘ ਕਬੱਡੀ ਪਾ ਰਿਹਾ।
26 ਤਰੀਕ ਨੂੰ ਰੁਸਤਮੇ ਹਿੰਦ ਪਹਿਲਵਾਨ ਬਾਬਾ ਫਤਿਹ ਸਿੰਘ ਜੀ, ਬਾਬਾ ਬੰਤਾ ਸਿੰਘ ਜੀ ਦਾ ਯਾਦਗਾਰੀ ਵੱਡਾ ਕਬੱਡੀ ਟੂਰਨਾਮੈਂਟ ਵਲਟੋਹੇ ਦੀ ਧਰਤੀ ਤੇ ਹੋਣਾ ਹੈ। ਸਾਡੇ ਹਰਨੇਕ ਸਿੰਘ ਜੀ ਪ੍ਰਧਾਨ ਹੋਣੀ, ਗੁਰਜੰਟ ਸਿੰਘ ਸਾਡੇ ਵੱਡੇ ਵੀਰ ਫੱਦੇ ਲਾ ਰਹੇ ਆ। ਹੁਸੈਨ ਗੁੱਜਰ ਕੋਸ਼ਿਸ਼ ਕਰਦਾ ਗੋਪੀ ਦੀ ਕਬੱਡੀ ਤੇ ਨੰਬਰ
ਵਾਲੇ ਉਹਨਾਂ ਦਾ ਧੰਨਵਾਦ ਹੈ। ਪੈਂਦੀ ਰੇਡ 2000 ਦਾ ਜੱਫਾ ਲੱਗੂ ਕਿ ਨਹੀਂ ਨੰਬਰ ਧਾਵੀ ਦਾ ਮੈਚ
ਸਮਾਪਤ। ਮਹਾਂਪੁਰਸ਼ਾਂ ਦੀ ਚੜ੍ਹਦੀ ਕਲਾ ਦੇ ਲਈ, ਪਿੰਡ ਦੇ ਸਾਰੇ NRI ਮੁੰਡਿਆਂ ਦੀ ਚੜ੍ਹਦੀ ਕਲਾ ਦੇ ਲਈ, ਜਿਨ੍ਹਾਂ ਨੇ 12 ਤਰੀਕ ਦਾ ਕੱਪ ਫੇਰ ਰੱਖ ਦਿੱਤਾ ਹੈ, ਉਹ ਵੀ ਕੱਪ ਮਹਾਂਪੁਰਸ਼ ਬਾਬਾ ਜੋਗਾ ਸਿੰਘ ਜੀ ਉਹਨਾਂ ਦੀ ਰਹਿਨੁਮਾਈ ਦੇ ਹੇਠ, ਬਾਬਾ ਅਵਤਾਰ ਸਿੰਘ ਜੀ ਉਹਨਾਂ ਦੀ ਰਹਿਨੁਮਾਈ ਦੇ ਹੇਠ ਹੋਵੇਗਾ। ਇਧਰ ਮਹਾਂਪੁਰਸ਼ ਬਾਬਾ ਸੋਭਾ ਸਿੰਘ ਜੀ ਕੁਹਾਰਕੇ ਵਾਲੇ ਵੀ ਆਏ ਹੈ। ਸਰਬੱਤ ਦੇ ਭਲੇ ਦੇ ਲਈ, ਪਿੰਡ ਦੀ ਚੜ੍ਹਦੀ ਕਲਾ ਦੇ ਲਈ ਚੜ੍ਹਦੀ ਕਲਾ ਦਾ ਜੈਕਾਰਾ ਲਾਉਣੇ ਹੈ। ਸਾਰੀ ਸੰਗਤ ਨੇ ਜੈਕਾਰੇ ਦਾ ਜਵਾਬ ਜਿਹੜਾ ਜੈਕਾਰੇ ਵਿੱਚ ਦੇਣਾ ਹੈ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਜਿਹੜਾ ਰਾਜੂ ਜੌਲ ਸਾਹਿਬ ਜੀ, ਜਿਹੜਾ ਜਾਫੀ ਤੇ 2000 ਲੱਗਾ, ਉਹ ਕਹਿੰਦੇ ਰੇਡਰ ਨੂੰ ਦੇ ਦਿੱਤਾ ਜਾਵੇ। ਆਕਾਸ਼ ਉਹਨਾਂ ਦਾ ਪਿੰਡ ਹੈ, ਸਾਡੇ ਵੱਡਿਆਂ ਭਰਾਵਾਂ ਦਾ। ਚੰਨ ਹੁਣੀ ਇਸ ਪਿੰਡ ਦੇ ਵੱਡੇ ਸਟਾਰ ਨੇ। ਇਸ ਮੁਕਾਬਲੇ ਦੇ ਵਿੱਚੋਂ ਜਿਹੜੀ ਭਾਈ ਲੱਧੂ ਦੀ ਟੀਮ ਹੈ, ਪਰਉਪਕਾਰੀ ਸਾਧੂ ਧੰਨ ਧੰਨ ਬਾਬਾ ਭਾਈ ਲੱਧਾ ਜੀ ਸਪੋਰਟਸ ਕਬੱਡੀ ਕਲੱਬ ਭਾਈ ਲੱਧੂ ਦੀ ਟੀਮ ਜਿਹੜੀ ਉਹ ਜੇਤੂ ਰਹੀ ਹੈ। ਔਰ ਪਿੰਡ ਦੇ ਰਾਜੂ ਜੌਲ ਜੀ।
ਦਿਲਬਾਗ ਤੇ ਇੰਦਰਜੀਤ ਦਾ ਮਾਇਆ ਲਾਈ ਹੈ ਜਾਫੀ ਦੇ ਲਈ ਉੱਤਰ ਬੇਨਤੀ ਹੈ।
ਰੇਡਰ ਦਾ ਵੀ ਜ਼ੋਰ ਲੱਗਾ, ਰੇਡਰ ਨੂੰ ਵੀ ਮਾਇਆ ਦੇ ਦਈਏ ਆਪਾਂ। ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੋਤਾ ਸਿੰਘ ਵਾਲਾ, ਉਸ ਟੀਮ ਦੇ ਨੰਬਰ ਨੇ ਮੇਰੇ ਵੀਰੋ 39, ਤੇ ਜਿਹੜੀ ਟੀਮ ਹੈ ਪਰਉਪਕਾਰੀ ਸਾਧੂ ਭਾਈ ਲੱਧਾ ਜੀ ਸਪੋਰਟਸ ਕਬੱਡੀ ਕਲੱਬ ਭਾਈ ਲੱਧੂ, ਉਸ ਟੀਮ ਦੇ ਨੰਬਰ ਨੇ 45। 39 ਤੇ 45 ਦੇ ਵਿਚਕਾਰ ਜਿਹੜਾ ਬੜਾ ਚੋਟੀ ਦਾ ਮੁਕਾਬਲਾ ਖੇਡਿਆ ਗਿਆ ਹੈ। ਦੋਵੇਂ ਹੀ ਟੀਮਾਂ ਵਧਾਈ ਦੀਆਂ ਪਾਤਰ ਨੇ। ਸੇਵਾਦਾਰ ਵੀਰਾਂ ਨੂੰ ਸਾਡੀ ਬੇਨਤੀ ਹੈ, ਜਿਨ੍ਹਾਂ ਦੀ ਗੁਰੂ ਘਰ ਦੇ ਲੰਗਰਾਂ ਦੇ ਵਿੱਚ ਜ਼ਿੰਮੇਵਾਰੀ, ਡਿਊਟੀ, ਸੇਵਾ ਲੱਗੀ ਹੋਈ ਹੈ, ਉਹ ਉਧਰ ਜ਼ਿੰਮੇਵਾਰੀ ਸਾਂਭ ਲੈਣ ਤੇ ਬਾਕੀ ਚੰਨ ਆਖਦਾ ਜਿਹੜੇ ਮੇਰੇ ਮਿੱਤਰ ਨੇ, ਆਓ ਆਪਾਂ ਰਲ ਮਿਲ ਕੇ ਕੁਰਸੀਆਂ ਇਕੱਠੀਆਂ ਕਰੀਏ।